ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਲਿਖਤ Purana Punjab ਭਾਗ ਪਹਿਲਾ ਦੀ 8ਵੀਂ ਲਾਈਨ ਦਾ ਵਿਸਥਾਰ ਕਰਾਂਗੇ ਤੇ ਆਪਾਂ ਪਹਿਲਾਂ ਲਾਈਨ ਸੁਣਦੇ ਹਾਂ।
ਉਹ ਫੂਲਾ ਸਿੰਘ ਕੌਣ ਸੀ, ਸ਼ਹੀਦ ਕਿਵੇਂ ਹੋਇਆ, ਕਿੰਨਾ ਵਫ਼ਾਦਾਰ ਸੀ।
ਇੱਥੇ ਨੰਗਲਾ ਜੀ ਨੇ ਲਿਖਿਆ, ਫੂਲਾ ਸਿੰਘ ਕੌਣ ਸੀ, ਸ਼ਹੀਦ ਕਿਵੇਂ ਹੋਇਆ, ਕਿੰਨਾ ਵਫ਼ਾਦਾਰ ਸੀ। ਇੱਥੇ ਨੰਗਲਾ ਜੀ ਨੇ ਗੱਲ ਕੀਤੀ ਹੈ ਜਿਨ੍ਹਾਂ ਨੂੰ ਸਿੱਖ ਕੌਮ ਵਿੱਚ ਬਹੁਤ ਹੀ ਮਾਣ ਤੇ ਸਤਿਕਾਰ ਨਾਲ ਜਥੇਦਾਰ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਕਿਹਾ ਜਾਂਦਾ ਹੈ। ਉਹ ਸਿੱਖ ਕੌਮ ਲਈ ਬਹੁਤ ਹੀ ਮਾਣ ਭਰੇ, ਬਹੁਤ ਹੀ ਵੱਡੇ ਜਰਨੈਲ ਹੋਏ ਹਨ ਤੇ ਸਿੱਖ ਰਾਜ ਦੇ ਇੱਕ ਮਜ਼ਬੂਤ ਥੰਮ੍ਹ ਹੋਏ ਹਨ। ਅਕਾਲੀ ਬਾਬਾ ਫੂਲਾ ਸਿੰਘ ਜੀ 62 ਬਰੇ ਦੀ ਉਮਰ ਤੱਕ ਇਸ ਫਾਨੀ ਸੰਸਾਰ ਤੇ ਰਹੇ। ਜੇਕਰ ਉਹਨਾਂ ਦਾ ਇਤਿਹਾਸ, ਉਹਨਾਂ ਦੇ ਜੀਵਨ ਦਾ ਇਤਿਹਾਸ ਦੇਖਣਾ ਹੋਵੇ ਤਾਂ ਬਹੁਤ ਲੰਮਾ ਸਮਾਂ ਚਾਹੀਦਾ ਹੈ। ਇੱਥੇ ਆਪਾਂ ਸੰਖੇਪ 'ਚ ਹੀ ਉਹਨਾਂ ਬਾਰੇ ਗੱਲ ਕਰਾਂਗੇ। 62 ਸਾਲ ਦੀ ਉਮਰ ਜੇ ਆਪਾਂ ਉਹਨਾਂ ਦੀ ਜਨਮ ਤੋਂ ਲੈ ਕੇ ਸ਼ਹਾਦਤ ਤੱਕ ਦੇਖੀਏ ਤਾਂ ਇੱਕ ਇੱਕ ਦਿਨ ਸਿੱਖ ਕੌਮ ਨੂੰ ਸਮਰਪਿਤ ਹੈ ਉਹਨਾਂ ਦਾ। ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਤੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਹੋਏ ਹਨ। ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਜਨਮ ਸੰਨ 1761 ਈਸਵੀ ਵਿੱਚ ਸਨਮਾਨਯੋਗ ਅਕਾਲੀ ਬਾਬਾ ਈਸ਼ਰ ਸਿੰਘ ਜੀ ਦੇ ਗ੍ਰਹਿ ਵਿਖੇ ਪਿੰਡ ਦੇਹਲਾ ਸ਼ੀਹਾਂ, ਜ਼ਿਲ੍ਹਾ ਸੰਗਰੂਰ ਵਿਖੇ ਹੋਇਆ। ਆਪ ਜੀ ਦੇ ਪਿਤਾ ਸਰਦਾਰ ਈਸ਼ਰ ਸਿੰਘ ਜੀ ਹੋਣੀ ਤਿੰਨ ਭਰਾ ਸਨ। ਸਰਦਾਰ ਈਸ਼ਰ ਸਿੰਘ ਜੀ ਗ੍ਰਹਿਸਤੀ ਸਨ, ਜਦੋਂ ਕਿ ਦੂਜੇ ਦੋ ਭਰਾ ਸਰਦਾਰ ਨੈਣਾ ਸਿੰਘ ਜੀ ਤੇ ਬਾਬਾ ਤਪਾ ਸਿੰਘ ਜੀ ਵਿਹੰਗਮ ਸਨ, ਮਤਲਬ ਉਹਨਾਂ ਨੇ ਗ੍ਰਹਿਸਤ ਧਾਰਨ ਨਹੀਂ ਕੀਤੀ ਸੀ। ਪਰ ਇਹ ਤਿੰਨੇ ਭਰਾ ਸਿੱਖ ਕੌਮ ਨੂੰ ਸਮਰਪਿਤ ਸਨ। ਇਹਨਾਂ ਨੇ ਦਮਦਮਾ ਸਾਹਿਬ ਵਿਖੇ ਅਕਾਲੀ ਬਾਬਾ ਦੀਪ ਸਿੰਘ ਜੀ ਤੋਂ ਅਸਤਰ ਸ਼ਸਤਰ, ਬਾਣੀ ਤੇ ਬਾਣੇ ਦੀ ਵਿੱਦਿਆ ਹਾਸਲ ਕੀਤੀ ਸੀ ਤੇ ਸਿੱਖ ਕੌਮ ਨੂੰ ਸਾਰਾ ਪਰਿਵਾਰ ਸਮਰਪਿਤ ਸੀ।
ਜਦੋਂ ਬਾਬਾ ਅਕਾਲੀ ਫੂਲਾ ਸਿੰਘ ਜੀ ਦੀ ਉਮਰ 1 ਸਾਲ ਦੀ ਸੀ, 5 ਫਰਵਰੀ 1762 ਈਸਵੀ ਵਿੱਚ ਬਾਬਾ ਈਸ਼ਰ ਸਿੰਘ ਜੀ ਵੱਡੇ ਘੱਲੂਘਾਰੇ ਸਮੇਂ ਸ਼ਹੀਦੀ ਪ੍ਰਾਪਤ ਕਰਦੇ ਹਨ। ਇਹ ਸ਼ਹੀਦਾਂ ਦਾ ਪਰਿਵਾਰ ਹੈ। ਉਸ ਤੋਂ ਬਾਅਦ ਬਾਬਾ ਨੈਣਾ ਸਿੰਘ ਜੀ ਤੇ ਬਾਬਾ ਤਪਾ ਸਿੰਘ ਜੀ ਸਿੱਖ ਰਹਿਤ ਮਰਿਆਦਾ ਅਨੁਸਾਰ, ਸਿੱਖ ਪਰੰਪਰਾਵਾਂ ਅਨੁਸਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਪਰਵਰਿਸ਼ ਬਾਣੀ ਤੇ ਬਾਣੇ ਦੇ ਧਾਰਨੀ, ਅਸਤਰ ਸ਼ਸਤਰ, ਘੋੜ ਸਵਾਰੀ ਦੀ ਵਿੱਦਿਆ ਦੇ ਕੇ ਕਰਵਾਉਂਦੇ ਹਨ। ਜਵਾਨ ਹੋਣ ਤੱਕ ਅਕਾਲੀ ਬਾਬਾ ਫੂਲਾ ਸਿੰਘ ਜੀ ਸੂਰਬੀਰ ਬਹਾਦਰ ਯੋਧੇ ਬਣ ਜਾਂਦੇ ਹਨ। ਸੰਨ 1784 ਈਸਵੀ ਵਿੱਚ ਅਕਾਲੀ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਅਨੇਕਾਂ ਘਾਲਣਾਵਾਂ ਕੌਮ ਲਈ ਕਰਦੇ ਹੋਏ ਅਕਾਲ ਚਲਾਣਾ ਕਰ ਜਾਂਦੇ ਹਨ। ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਸਾਰਾ ਪੰਥ ਇਕੱਠਾ ਹੋ ਕੇ ਗੁਰਮਤਾ ਕਰਦਾ ਹੈ ਕਿ ਕੋਈ ਯੋਗ ਧਾਰਮਿਕ ਸੂਰਬੀਰ, ਕਹਿਣੀ ਤੇ ਕਰਨੀ ਦਾ ਪਰਪੱਕ ਗੁਰਸਿੱਖ ਚਾਹੀਦਾ ਹੈ, ਜੋ ਬੁੱਢਾ ਦਲ ਦੀ ਜਥੇਦਾਰੀ ਸਾਂਭ ਸਕੇ ਤੇ ਕੌਮ ਨੂੰ ਯੋਗ ਅਗਵਾਈ ਦੇ ਸਕੇ। ਇਸ ਸਭ ਦੇ ਵਿਚਕਾਰ ਸਭ ਦੀ ਨਿਗਾਹ ਅਕਾਲੀ ਬਾਬਾ ਨੈਣਾ ਸਿੰਘ ਜੀ ਤੇ ਜਾਂਦੀ ਹੈ, ਕਿਉਂਕਿ ਉਹ ਕਹਿਣੀ ਕਰਨੀ ਦੇ ਪਰਪੱਕ ਸਨ, ਸੂਰਬੀਰ ਯੋਧੇ ਬਹਾਦਰ ਸਨ ਤੇ ਬਾਬਾ ਦੀਪ ਸਿੰਘ ਜੀ ਤੋਂ ਵਿੱਦਿਆ ਹਾਸਲ ਕੀਤੀ ਸੀ। ਕੌਮ ਗੁਰਮਤਾ ਕਰਕੇ ਅਕਾਲੀ ਬਾਬਾ ਨੈਣਾ ਸਿੰਘ ਜੀ ਨੂੰ ਬੁੱਢਾ ਦਲ ਦਾ ਪੰਜਵਾਂ ਜਥੇਦਾਰ ਘੋਸ਼ਿਤ ਕਰਦੀ ਹੈ ਤੇ ਇਹ ਸੇਵਾ ਉਹਨਾਂ ਦੀ ਝੋਲੀ ਵਿੱਚ ਪਾਉਂਦੀ ਹੈ। ਅਕਾਲੀ ਬਾਬਾ ਨੈਣਾ ਸਿੰਘ ਜੀ ਦੇ ਚਲਾਣੇ ਤੋਂ ਬਾਅਦ ਅਕਾਲੀ ਬਾਬਾ ਫੂਲਾ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਤੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਬਣਦੇ ਹਨ। ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਹਸਤੀ ਭੈ ਰਹਿਤ ਸੀ। ਉਹਨਾਂ ਨੂੰ ਅਕਾਲ ਪੁਰਖ ਤੋਂ ਬਿਨਾਂ ਕਿਸੇ ਦਾ ਵੀ ਭੈ ਨਹੀਂ ਸੀ। ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਸਿੱਖੀ ਦੇ ਸਿਧਾਂਤ ਤੇ ਪਹਿਰਾ ਦਿੱਤਾ ਤੇ ਉਦਾਹਰਨ ਪੇਸ਼ ਕੀਤੀ, ਕਿਉਂਕਿ ਸਿੱਖੀ ਦਾ ਸਿਧਾਂਤ ਹੈ ਕਿ ਰਾਜਨੀਤੀ ਤੇ ਸਿਆਸਤ ਦੇ ਉੱਤੇ ਧਰਮ ਹੋਣਾ ਚਾਹੀਦਾ ਹੈ। ਰਾਜਨੀਤੀ ਤੇ ਸਿਆਸਤ ਨੂੰ ਧਰਮ ਦਾ ਡਰ ਹੋਣਾ ਚਾਹੀਦਾ ਹੈ। ਅਜਿਹੇ ਜਥੇਦਾਰ ਬਣ ਕੇ ਉਹ ਸਿੱਖ ਰਾਜ ਦੇ ਸਮੇਂ ਉਹਨਾਂ ਨੇ ਸੇਵਾਵਾਂ ਦਿੱਤੀਆਂ। ਮਹਾਰਾਜਾ ਰਣਜੀਤ ਸਿੰਘ ਜੀ ਇਕੱਲੇ ਪੰਜਾਬ ਹੀ ਨਹੀਂ, ਪੂਰੀ ਦੁਨੀਆ ਦੇ ਮਹਾਨ ਰਾਜਿਆਂ ਵਿੱਚੋਂ ਇੱਕ ਹੋਏ ਹਨ। ਉਹ ਵੀ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਅਧੀਨ ਰਹਿ ਕੇ ਕੰਮ ਕਰਦੇ ਸਨ, ਕਿਉਂਕਿ ਬਾਬਾ ਜੀ ਅਕਾਲ ਤਖਤ ਸਾਹਿਬ ਦੇ ਬੁੱਢਾ ਦਲ ਦੇ ਜਥੇਦਾਰ ਸਨ ਤੇ ਇਹ ਪਦਵੀ ਸਿੱਖ ਕੌਮ ਵਿੱਚ ਸਭ ਤੋਂ ਸਿਰਮੌਰ ਹੈ। ਅਨੇਕਾਂ ਘਟਨਾਵਾਂ ਵਾਪਰੀਆਂ ਜਦੋਂ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਯੋਗ ਅਗਵਾਈ ਦੇ ਕੇ ਸਿੱਖ ਪੰਥ ਦੀ ਨੁਮਾਇੰਦਗੀ ਕੀਤੀ ਤੇ ਬਾਬਾ ਅਕਾਲੀ ਫੂਲਾ ਸਿੰਘ ਜੀ ਨੇ ਅਨੇਕਾਂ ਹੀ ਜੰਗਾਂ ਯੁੱਧਾਂ ਜਿੱਤ ਕੇ ਮਹਾਰਾਜਾ ਰਣਜੀਤ ਸਿੰਘ ਤੇ ਸਿੱਖ ਰਾਜ ਦੀ ਝੋਲੀ ਪਾਈਆਂ। ਇਹ ਸੀਗਾ ਬਾਬਾ ਅਕਾਲੀ ਫੂਲਾ ਸਿੰਘ ਕੌਣ ਸਨ, ਉਹਨਾਂ ਬਾਰੇ ਸੰਖੇਪ ਜਾਣਕਾਰੀ ਤੇ ਉਹ ਕਿੰਨੇ ਵਫਾਦਾਰ ਸਨ, ਉਹਨਾਂ ਬਾਰੇ ਸੰਖੇਪ ਜਾਣਕਾਰੀ। ਤੇ ਹੁਣ ਆਪਾਂ ਗੱਲ ਕਰਾਂਗੇ ਉਹ ਸ਼ਹੀਦ ਕਿਵੇਂ ਹੋਏ। ਇੱਥੇ ਅਨੇਕਾਂ ਜੰਗਾਂ ਬਾਬਾ ਫੂਲਾ ਸਿੰਘ ਜੀ ਨੇ ਲੜੀਆਂ ਤੇ ਜਿੱਤੀਆਂ, ਅੱਗੇ ਮੈਂ ਜ਼ਿਕਰ ਕਰ ਚੁੱਕਿਆ ਹਾਂ। ਹੁਣ ਆਪਾਂ ਗੱਲ ਕਰਾਂਗੇ ਨੌਸ਼ਹਿਰੇ ਦੀ ਜੰਗ, ਜਿਸ ਜੰਗ ਵਿੱਚ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਹੋ ਗਏ ਸਨ। ਇਹ ਜੰਗ ਇੱਕ ਪਾਸੇ ਸਿੱਖਾਂ, ਸਿੱਖ ਫੌਜਾਂ ਤੇ ਦੂਜੇ ਪਾਸੇ ਗਾਜ਼ੀਆਂ, 30,000 ਗਾਜ਼ੀ ਜੋ ਜਿਹਾਦ ਦੇ ਨਾਮ ਤੇ ਇਕੱਠੇ ਹੋਏ ਸਨ ਤੇ ਪਠਾਣ, 10,000 ਪਠਾਣਾਂ ਦੇ ਵਿਚਕਾਰ ਹੋਈ। ਜਦੋਂ ਇਹ ਲੜਾਈ ਹੋਈ, ਉਦੋਂ ਅਰਦਾਸਾ ਬਾਬਾ ਅਕਾਲੀ ਫੂਲਾ ਸਿੰਘ ਜੀ ਨੇ ਸੋਧਿਆ ਤੇ ਜਦੋਂ ਲੜਾਈ ਹੋਣੇ ਤੋਂ ਪਹਿਲਾਂ ਜਾ ਰਹੇ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਸੂਹੀਏ ਨੇ ਆ ਕੇ ਖਬਰ ਦਿੱਤੀ ਕਿ 10,000 ਪਠਾਣ ਲੈ ਕੇ, ਪਠਾਣਾਂ ਦਾ ਜਥੇਦਾਰ ਤੇ 40 ਤੋਪਾਂ ਸਮੇਤ ਉਹ ਗਾਜ਼ੀਆਂ ਦੇ ਵਿਚਕਾਰ ਪਹੁੰਚਣ ਵਾਲਾ ਹੈ। 30,000 ਗਾਜ਼ੀ ਪਹਿਲਾਂ ਹੀ ਇਕੱਠੇ ਹੋਏ ਹਨ। ਸਿੱਖਾਂ ਦੀ ਗਿਣਤੀ ਉਸ ਸਮੇਂ ਉਹਨਾਂ ਤੋਂ ਬਹੁਤ ਘੱਟ ਸੀ। ਤੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਤੋਪਚੀ ਸੀਗਾ, ਜਰਨੈਲ ਸੀਗਾ, ਜਨਰਲ ਵੈਂਤੂਰਾ, ਉਹ ਖਾਲਸਾਈ ਤੋਪਖਾਨਾ ਲੈ ਕੇ ਹਲੇ ਨਹੀਂ ਪਹੁੰਚਿਆ ਸੀ ਤੇ ਉਸ ਦੇ ਪਹੁੰਚਣ ਵਿੱਚ ਹਲੇ ਸਮਾਂ ਲੱਗਣਾ ਸੀਗਾ। ਇਹ ਖਬਰ ਮਿਲਣ ਤੋਂ ਪਹਿਲਾਂ ਬਾਬਾ ਅਕਾਲੀ ਫੂਲਾ ਸਿੰਘ ਜੀ ਅਰਦਾਸਾ ਸੋਧ ਚੁੱਕੇ ਸਨ। ਖਬਰ ਮਿਲਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਜਰਨੈਲਾਂ ਨਾਲ ਵਿਚਾਰ ਵਟਾਂਦਰਾ ਕਰਕੇ ਇਹ ਫੈਸਲਾ ਲਿਆ ਕਿ ਹਮਲਾ ਇੱਕ ਦੋ ਦਿਨ ਅੱਗੇ ਕੀਤਾ ਜਾਵੇ ਤਾਂ ਕਿ ਤੋਪਖਾਨਾ, ਖਾਲਸਾਈ ਤੋਪਖਾਨਾ ਜਨਰਲ ਵੈਂਤੂਰਾ ਲੈ ਕੇ ਜਦ ਤੱਕ ਪਹੁੰਚ ਜਾਵੇ। ਜਦੋਂ ਬਾਬਾ ਜੀ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਗਰਜੇ। ਉਹ ਕਹਿੰਦੇ, ਮਹਾਰਾਜਾ ਰਣਜੀਤ ਸਿੰਘ, ਤੂੰ ਹੋਵੇਂਗਾ ਮਹਾਰਾਜਾ, ਮੈਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਾਂ, ਗੁਰੂ ਗੋਬਿੰਦ ਸਿੰਘ ਖੁਦ ਖੁਦਾ ਦਾ ਪੁੱਤਰ ਹਾਂ, ਮੈਂ ਅਰਦਾਸਾ ਸੋਧ ਚੁੱਕਿਆ ਹਾਂ। ਖਾਲਸਾ ਜਦੋਂ ਅਰਦਾਸਾ ਸੋਧ ਲਏ, ਉਹ ਕਦੇ ਪਿੱਛੇ ਨਹੀਂ ਹਟਦਾ।
ਸੰਗਤ ਜੀ, ਸਿੱਖ ਧਰਮ ਵਿੱਚ ਅਰਦਾਸਾ ਸੋਧਣ ਦੀ ਬਹੁਤ ਮਹਾਨਤਾ ਹੈ। ਜਦੋਂ ਨਰੈਣੂ ਮਹੰਤ ਨੇ ਨਨਕਾਣਾ ਸਾਹਿਬ ਤੇ ਕਬਜ਼ਾ ਕੀਤਾ ਹੋਇਆ ਸੀ, ਤਾਂ ਲਛਮਣ ਸਿੰਘ ਜੀ ਧਾਰੋਵਾਲ ਸ਼ਹੀਦੀ ਦਾ ਅਰਦਾਸਾ ਸੋਧ ਕੇ ਤੁਰ ਪਏ ਸਨ ਤੇ ਉੱਧਰੋਂ ਸਿੱਖ ਜਥਿਆਂ ਨੇ ਵਿਚਾਰ ਕੀਤਾ ਕਿ ਹਲੇ ਜਥਾ ਨਹੀਂ ਭੇਜਣਾ, ਪਰ ਉਦੋਂ ਤੱਕ ਅਰਦਾਸਾ ਸੋਧ ਕੇ ਲਛਮਣ ਸਿੰਘ ਜੀ ਤੁਰ ਪਏ ਸਨ। ਉਹਨਾਂ ਨੂੰ ਰਸਤੇ 'ਚ ਜਦੋਂ ਨਾ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ, ਤਾਂ ਉਹਨਾਂ ਨੇ ਮਨ੍ਹਾ ਕਰ ਦਿੱਤਾ ਕਿ ਖਾਲਸਾ ਹੁਣ ਅਰਦਾਸਾ ਸੋਧ ਚੁੱਕਿਆ ਹੈ, ਹੁਣ ਤਾਂ ਸ਼ਹੀਦ ਹੋ ਕੇ ਹੀ ਹਟਾਂਗੇ। ਤੇ ਉਹ ਨਰੈਣੂ ਮਹੰਤ ਦੇ ਗੁੰਡਿਆਂ ਕੋਲੋਂ ਸ਼ਹੀਦ ਹੋ ਗਏ ਤੇ ਉਸ ਤੋਂ ਬਾਅਦ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਵਾਇਆ ਗਿਆ। ਸੋ ਜਦੋਂ ਬਾਬਾ ਜੀ ਨੇ ਅਰਦਾਸਾ ਸੋਧ ਲਿਆ, ਤਾਂ ਮਹਾਰਾਜੇ ਨੇ ਕਹਿਣ ਤੇ ਉਹ ਨਹੀਂ ਰੁਕੇ। ਉਹਨਾਂ ਨੇ ਕਿਹਾ ਕਿ ਮਹਾਰਾਜਾ ਸਾਹਿਬ, ਤੁਸੀਂ ਦੁਨਿਆਵੀ ਬਾਦਸ਼ਾਹ ਹੋ, ਨਫੇ ਨੁਕਸਾਨ ਦੀ ਚਿੰਤਾ ਤੁਸੀਂ ਕਰੋ, ਕਰਨੀ ਚਾਹੀਦੀ ਹੈ, ਪਰ ਮੈਂ ਖਾਲਸਾ ਪੰਥ ਦਾ, ਅਕਾਲ ਤਖਤ ਦਾ ਜਥੇਦਾਰ ਹਾਂ। ਹੁਣ ਅਰਦਾਸਾ ਸੋਧ ਹੋ ਚੁੱਕਿਆ ਹੈ, ਤੁਸੀਂ ਆਓ ਤਾਂ ਠੀਕ ਹੈ, ਨਹੀਂ ਤਾਂ ਮੈਂ ਨਿਹੰਗ ਸਿੰਘਾਂ ਦੀਆਂ ਫੌਜਾਂ ਲੈ ਕੇ ਗਾਜ਼ੀਆਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਓਟ ਆਸਰੇ ਨਾਲ ਲੜਾਂਗਾ। ਇਹ ਕਹਿ ਕੇ ਬਾਬਾ ਜੀ ਮੈਦਾਨੇ ਜੰਗ ਵਿੱਚ, ਨੌਸ਼ਹਿਰੇ ਦੇ ਜੰਗ ਵਿੱਚ ਕੁੱਦ ਪਏ ਅਤੇ ਜਾ ਕੇ ਗਾਜ਼ੀਆਂ ਦੇ ਆਹੂ ਲਾਹੁਣ ਲੱਗੇ। ਗਾਜ਼ੀਆਂ ਤੇ ਪਠਾਣਾਂ ਨੇ ਵੀ ਆਪਣੀਆਂ ਤੋਪਾਂ ਦੇ ਮੂੰਹ ਨਿਹੰਗ ਸਿੰਘਾਂ ਵੱਲ ਕਰ ਦਿੱਤੇ। ਬਹੁਤ ਸਾਰੇ ਨਿਹੰਗ ਸਿੰਘ ਸ਼ਹੀਦ ਹੋਏ, ਪਰ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਅਗਵਾਈ ਵਿੱਚ ਨਿਹੰਗ ਸਿੰਘ ਗਾਜ਼ੀਆਂ ਤੇ ਪਠਾਣਾਂ ਤੇ ਇਸ ਤਰ੍ਹਾਂ ਟੁੱਟ ਕੇ ਪਏ, ਉਹ ਇਸ ਤਰ੍ਹਾਂ ਮੌਤ ਦੇ ਘਾਟ ਉਤਾਰੇ, ਜਿਵੇਂ ਪਤੰਗਾ ਲਾਈਟ ਦੀ ਰੋਸ਼ਨੀ ਵਿੱਚ ਆਪਣੀ ਜਾਨ ਗਵਾ ਬੈਠਦਾ ਹੈ, ਤਬਾਹ ਹੋ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਜੀ ਨੇ ਜਦੋਂ ਆਪਣੇ ਮਹਾਨ ਜਰਨੈਲ ਨੂੰ ਇਸ ਤਰ੍ਹਾਂ ਜੰਗ ਵਿੱਚ ਜੂਝਦੇ ਹੋਏ ਦੇਖਿਆ, ਤਾਂ ਆਪਣੇ ਤੋਪਖਾਨੇ ਦੀ ਉਡੀਕ ਛੱਡ ਦਿੱਤੀ ਤੇ ਬਾਕੀ ਦੀ ਫੌਜ ਲੈ ਕੇ ਮੈਦਾਨੇ ਜੰਗ ਵਿੱਚ ਸਮੇਤ ਹਰੀ ਸਿੰਘ ਜੀ ਨਲੂਆ ਡਟ ਗਿਆ। ਸੰਗਤ ਜੀ, ਇਹ ਆਖਰੀ ਜੰਗ ਸੀਗੀ ਜਿਸ ਵਿੱਚ ਦੁਨੀਆ ਦੇ ਤਿੰਨ ਮਹਾਨ ਜਰਨੈਲ ਇਕੱਠੇ ਲੜੇ ਸਨ, ਮਹਾਰਾਜਾ ਰਣਜੀਤ ਸਿੰਘ ਜੀ, ਸਰਦਾਰ ਹਰੀ ਸਿੰਘ ਜੀ ਨਲੂਆ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ, ਕਿਉਂਕਿ ਇਸ ਲੜਾਈ ਵਿੱਚ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਹੋ ਗਏ ਸਨ। ਦੁਪਹਿਰ ਦਾ ਵਕਤ ਜਦੋਂ ਹੋਇਆ, ਤਾਂ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਸਿਆਣਪ ਤੇ ਸੂਝ ਸਮਝਦਾਰੀ ਦੀ ਵਰਤੋਂ ਕਰਦੇ ਹੋਏ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਇੱਥੇ ਹੀ ਰੁਕਣ ਲਈ ਕਿਹਾ ਅਤੇ ਕਿਹਾ ਕਿ ਮੈਂ ਅੱਗੇ ਜਾ ਕੇ ਗਾਜ਼ੀਆਂ ਦੇ ਵਿੱਚ ਜਾ ਕੇ ਲੜਾਂਗਾ ਤੇ ਉਹਨਾਂ ਦੇ ਆਹੂ ਲਾਹਾਂਗਾ। ਮੈਂ ਕੌਮ ਦਾ ਜਥੇਦਾਰ ਹੋਣ ਦੇ ਨਾਤੇ ਤੁਹਾਨੂੰ ਹੁਕਮ ਦਿੰਦਾ ਹਾਂ ਕਿ ਤੁਸੀਂ ਇਸ ਤੋਂ ਅੱਗੇ ਨਹੀਂ ਆਓਗੇ, ਕਿਉਂਕਿ ਉਹ ਆਪਣੇ ਮਹਾਨ ਸ਼ਾਸਕ ਨੂੰ ਹਲੇ ਕੌਮ ਦੀ ਹੋਰ ਸੇਵਾ ਵਿੱਚ ਰੱਖਣਾ ਚਾਹੁੰਦੇ ਸਨ।
ਕਿ ਕੁਝ ਅਣਹੋਣੀ ਨਾ ਵਾਪਰ ਜਾਵੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਜਰਨੈਲ ਕੌਮ ਨੂੰ ਮੁੜ ਕੇ ਮਿਲੇ ਜਾਂ ਨਾ ਮਿਲੇ। ਇਹ ਕਹਿ ਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਅੱਗੇ ਜਾ ਕੇ ਗਾਜ਼ੀਆਂ ਨਾਲ ਡਟ ਪਏ ਤੇ ਅਨੇਕਾਂ ਗਾਜ਼ੀਆਂ ਪਠਾਣਾਂ ਨੂੰ ਮੌਤ ਦੇ ਘਾਟ ਉਤਾਰਦੇ ਹੋਏ ਅੰਤ ਹਜ਼ਾਰਾਂ ਫੱਟ ਸੀਨੇ ਤੇ ਖਾ ਕੇ ਸ਼ਹੀਦ ਹੋ ਗਏ। ਇਹ ਕੌਮ ਦਾ ਜਰਨੈਲ ਹਾਰੀ ਹੋਈ ਜੰਗ, ਨੌਸ਼ਹਿਰੇ ਦੀ ਜੰਗ ਜਿੱਤ ਕੇ ਕੌਮ ਦੀ ਝੋਲੀ ਵਿੱਚ ਪਾ ਕੇ ਸ਼ਹੀਦ ਹੋ ਗਿਆ ਤੇ ਉਸ ਦਿਨ ਇੱਕ ਸੂਰਜ ਦੁਨਿਆਵੀ ਢਲਿਆ ਸੀ ਤੇ ਇੱਕ ਸੂਰਜ ਸਿੱਖ ਕੌਮ ਦਾ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਰੂਪ ਵਿੱਚ ਢਲ ਗਿਆ ਸੀ ਤੇ ਸਿੱਖ ਰਾਜ ਦਾ ਇੱਕ ਥੰਮ੍ਹ ਡਿੱਗ ਪਿਆ ਸੀ ਤੇ ਉਹਨਾਂ ਨੇ ਇਹ ਜੰਗ ਜਿੱਤ ਕੇ ਮਹਾਰਾਜਾ ਸਾਹਿਬ ਦੀ ਝੋਲੀ ਤੇ ਸਿੱਖ ਰਾਜ ਦੀ ਝੋਲੀ ਵਿੱਚ ਪਾ ਦਿੱਤੀ ਤੇ ਆਪ ਸ਼ਹੀਦ ਹੋ ਗਏ। ਸੋ ਸੰਗਤ ਜੀ, ਇਹ ਸਨ ਜਥੇਦਾਰ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ, ਜਿਨ੍ਹਾਂ ਨੇ ਕਦੇ ਵੀ ਆਪਣੀ ਜਥੇਦਾਰੀ ਦੇ ਦੌਰਾਨ ਇਹ ਨਹੀਂ ਦੇਖਿਆ ਕਿ ਕਿੱਧਰੋਂ ਮੈਨੂੰ ਵਡਿਆਈ ਮਿਲੇਗੀ, ਮੈਂ ਮਹਾਰਾਜਾ ਦੀ ਸ਼ੋਭਾ ਕਰਾਂ। ਉਹਨਾਂ ਨੇ ਜਿੱਥੇ ਮਹਾਰਾਜਾ ਗਲਤ ਸੀਗਾ ਜਾਂ ਕੋਈ ਹੋਰ ਗਲਤ ਸੀਗਾ, ਉਸ ਦਾ ਡਟ ਕੇ ਵਿਰੋਧ ਕੀਤਾ ਤੇ ਜਿੱਥੇ ਸਿੱਖ ਫੌਜਾਂ ਸਹੀ ਸੀਗੀਆਂ, ਉੱਥੇ ਉਹਨਾਂ ਦੇ ਨਾਲ ਡਟ ਕੇ ਉਹਨਾਂ ਦਾ ਸਹਿਯੋਗ ਕੀਤਾ ਤੇ ਸ਼ਹੀਦ ਹੋਏ ਕੌਮ ਵਾਸਤੇ। ਇਹ ਸੀ ਉਹਨਾਂ ਦਾ ਕਿਰਦਾਰ ਕਿ ਅਕਾਲੀ ਬਾਬਾ ਫੂਲਾ ਸਿੰਘ ਜੀ ਕੌਣ ਸਨ, ਕਿੰਨੇ ਉਹ ਬਹਾਦਰ ਸਨ ਤੇ ਕਿ ਉਹਨਾਂ ਦਾ ਜੀਵਨ ਕੀ ਸੀਗਾ ਤੇ ਉਹਨਾਂ ਦੀ ਸ਼ਹਾਦਤ ਕਿਵੇਂ ਹੋਈ। ਅਗਲੀ ਲਾਈਨ ਦਾ ਵਿਸਥਾਰ ਲੈ ਕੇ ਜਲਦ ਹੀ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।